ਸਤਿ ਸ਼੍ਰੀ ਅਕਾਲ ਵੀਰ ਜੀ, ਜਿੰਦਰ ਡੇਅਰੀ ਫਾਰਮ 'ਚ ਤੁਹਾਡਾ ਸਵਾਗਤ ਹੈ। ਵੀਰ ਜੀ, ਅੱਜ ਆਪਾਂ ਤੁਹਾਨੂੰ ਤਿੰਨ ਨਗ ਦਿਖਾਉਣੇ ਆ। ਦੋ ਝੋਟੀਆਂ ਸੂਈਆਂ, ਇੱਕ ਤੋਕੜ ਗੱਭਣ, ਬਹੁਤ ਜ਼ਿਆਦਾ ਵੱਡੀ ਮਹੀਂ। ਤੇ ਵੀਰ ਜੀ, ਜਿਹੜੇ ਵੀਰ ਨੇ ਲੈਣੀ ਹੋਣਗੇ, ਨੰਬਰ ਸਕਰੀਨ ਤੇ ਚੱਲੂਗਾ, ਗੱਲਬਾਤ ਕਰ ਲਿਓ। ਵੀਰ ਜੀ, ਚੈਨਲ ਨੂੰ ਕਰ ਦਿਓ ਸ਼ੇਅਰ, ਸਬਸਕ੍ਰਾਈਬ, ਵੱਧ ਤੋਂ ਵੱਧ ਲਾਈਕ ਕਰੋ, ਵੱਧ ਤੋਂ ਵੱਧ ਕਮੈਂਟ ਕਰੋ। ਆਓ ਵੀਰ ਜੀ, ਕਰਦੇ ਹਾਂ ਗੱਲਬਾਤ, ਦਿੰਦੇ ਹਾਂ ਤੁਹਾਨੂੰ ਜਾਣਕਾਰੀ ਇਹਨਾਂ ਬਾਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ?
ਵਧੀਆ ਵਧੀਆ ਭਾਜੀ, ਕਿੰਨੇ ਨਗ ਜੇ?
ਵਧੀਆ ਵਧੀਆ।
ਦਿਖਾਓ ਫਿਰ, ਦਓ ਜਾਣਕਾਰੀ।
ਵੀਰ ਜੀ, ਦੋ ਮੱਝਾਂ ਸੂਈਆਂ ਨੇ, ਇੱਕ ਇਹ ਤੇ ਇੱਕ ਦੂਜੇ ਦੂਜੇ ਸੂਏ ਝੋਟੀਆਂ ਦੇ।
ਠੀਕ ਜੇ।
ਇੱਕ ਵੀਰ ਜੀ ਆ ਤੋਕੜ ਗੱਭਣ ਆ।
ਠੀਕ ਜੇ।
ਇਹ ਵੀਰ ਜੀ ਤਿੰਨਾਂ ਮਹੀਨੇ ਦੀ ਗੱਭਣ ਆ ਤੇ ਛੇ ਸੱਤ ਕਿਲੋ ਦੁੱਧ ਆ, ਪਹਾੜੇ ਮਹੀਂ ਮਿਲਦੀ ਆ।
ਠੀਕ ਜੇ, ਖੋਲ ਕੇ ਦਿਖਾ ਦਿਓ ਇੱਕ ਵਾਰੀ।
ਖੋਲ ਕੇ ਦਿਖਾਉਂਦੇ ਆ ਵੀਰ ਜੀ, ਬਹੁਤ ਜ਼ਿਆਦਾ ਵੱਡੀ ਮਹੀਂ ਹੈ।
ਠੀਕ ਜੇ।
ਛੋਟੀ ਮਹੀਂ ਨਹੀਂ ਹੈਗੀ, ਵੱਡੀ ਮਹੀਂ ਜੀ। ਫੁੱਲ ਹੈਟ ਦੀ ਮਹੀਂ ਫੁੱਲ। ਇੱਕ ਸਿੰਘ ਦੀ ਖੋਖੀ ਲੱਥੀ, ਚੈੱਕ ਕਰਾ ਮਾੜੀ। ਵੀਰ ਜੀ, ਮੁੱਲ ਸੱਤਰ ਕਰੀਏ, ਬਹੱਤਰ ਕਰੀਏ।
ਠੀਕ ਜੇ।
ਪੈਂਹਠ ਹਜ਼ਾਰ ਦੀ ਮਹੀਂ ਦਾਂਗੇ, ਪਹਾੜੇ ਮਹੀਂ ਮਿਲਦੀ ਆ।
ਠੀਕ ਆ, ਕੋਈ ਮਾਣ ਤਾਨ?
ਮਾਨ ਤਾਂ ਥੋੜਾ ਬਹੁਤਾ ਹੋ, ਹਜ਼ਾਰ ਪੰਜ ਸੌ ਦਾ ਵੱਧ ਨਹੀਂ ਹੋਣਾ।
ਠੀਕ ਜੇ।
ਵੀਰ ਜੀ, ਦੂਜਾ ਸੂਆ, ਝੋਟੀ ਪਰਸੋਂ ਦੀ ਸੂਈ ਜੇ।
ਠੀਕ ਜੇ।
ਗਿਆਰਾਂ ਕਿਲੋ ਬੋਲਾ ਹੋਊ ਥੱਲੇ।
ਠੀਕ ਹੈ।
ਦਿਖਾਉਂਦੇ ਤੁਹਾਨੂੰ ਖੋਲ ਕੇ ਵੀ। ਵੱਡੀ ਝੋਟੀ ਜੇ, ਦੂਜਾ ਸੂਆ ਜੇ।
ਠੀਕ ਜੇ।
ਇੱਧਰ ਚਲੋ ਇਹਦਾ ਤਾਂ ਖੜੀਆਂ ਰੱਖ।
ਭਾਜੀ, ਇਹਦਾ ਕੀ ਰੇਟ ਜੇ?
ਵੀਰ ਜੀ, ਮੁੱਲ ਕਰਨ ਨੂੰ ਇੱਕ ਵੀਹ ਕਰ ਲਈਏ, ਪੰਜੀ ਕਰ ਲਈਏ, ਕੋਈ ਫਾਇਦਾ ਨਹੀਂ ਹੈਗਾ।
ਠੀਕ ਜੇ।
ਇਹ ਝੋਟੀ ਇੱਕ ਪੰਦਰਾਂ ਦੇ ਦਾਂਗੇ। ਬਾਰਾਂ ਗਿਆਰਾਂ ਬਾਰਾਂ ਕਿਲੋ ਬੋਲਾ ਹੋਊਗਾ, ਪਰਸੋਂ ਦੀ ਸੂਈ ਜੇ।
ਠੀਕ ਜੇ, ਕੋਈ ਮਾਣ ਤਾਨ?
ਆਏ ਗਿਆ ਦਾ ਮਾਨਤਾਨ ਹੋਏਗਾ ਜ਼ਰੂਰ। ਵੱਡੀ ਝੋਟੀ, ਫੁੱਲ ਵੱਡੀ।
ਠੀਕ ਜੇ।
ਵੀਰ ਜੀ, ਆਹ ਮੱਝ ਸੂਈ ਜੇ, ਤੀਜਾ ਸੂਆ।
ਠੀਕ ਜੇ।
ਸੂਆ ਹੈਗਾ ਜੇ ਪੰਦਰਾਂ ਦਿਨਾਂ ਦਾ।
ਠੀਕ ਹੈ।
ਇਹ ਥੱਲੇ ਬਾਰਾਂ ਤੋਂ ਤੇਰਾਂ ਕਿਲੋ ਦੁੱਧ ਹੋਏਗਾ ਪੱਕਾ।
ਠੀਕ ਜੇ।
ਦੇਖੋ ਮੱਝ।
ਭਾਜੀ, ਇਹਦਾ ਕੀ ਰੇਟ ਜੇ?
ਮੁੱਲ ਵੀਰ ਜੀ ਕਰਦੇ ਆ ਇੱਕ ਪੰਦਰਾਂ।
ਠੀਕ ਜੇ।
ਕਰ ਲਈਦਾ। ਇਹਦਾ ਇੱਕ ਪੰਜ ਚੋਂ ਮਾਨਤਾਨ ਕਰ ਦਾਂਗੇ।
ਠੀਕ ਜੇ।
ਬਾਰਾਂ ਕਿਲੋ, ਤੇਰਾਂ ਕਿਲੋ, ਬਾਰਾਂ ਕਿਲੋ ਪੱਕਾ ਲਾਓ ਤੁਸੀਂ।
ਠੀਕ ਜੇ।
ਵੱਡੀ ਮਹੀਂ ਵੀਰ ਜੀ।
ਠੀਕ ਜੇ।
ਬਾਕੀ ਮੇਰੇ ਵੀਰ ਆਏ ਗਏ ਤਾਂ ਮਾਨਤਾਨ ਹੋਏਗਾ। ਬਾਕੀ ਮਈਆਂ ਚੈੱਕ ਕਰ ਸਕਦੇ ਜੇ, ਫੁੱਲ ਹਾਈਟ ਦੀਆਂ ਮਈਆਂ, ਨਿੱਕੀਆਂ ਨਹੀਂ ਹੈਗੀਆਂ।
ਹਾਂਜੀ ਹਾਂਜੀ। ਭਾਜੀ, ਮਾੜਾ ਜਿਹਾ ਆਪਣਾ ਐਡਰੈਸ ਬੋਲ ਦਿਓ। ਹਾਂ।
ਵੀਰ ਜੀ, ਪਿੰਡ ਢੇਸੀਆਂ ਜੇ।
ਹਾਂਜੀ ਹਾਂਜੀ।
ਹਰਜਿੰਦਰ ਸਿੰਘ।
ਹਾਂਜੀ।
ਤੇ ਤੇ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ, ਹਾਂਜੀ। ਠੀਕ ਜੇ।
ਨੰਬਰ ਹੈਗਾ ਨੜਿੰਨਵੇਂ ਅੱਠ ਸੌ ਪਚਾਸੀ ਇਕਾਹਠ ਚਾਰ ਸੌ ਬਾਰਾਂ, ਸੱਤਰ ਅੱਠ ਤਿਹੱਤਰ ਤੇ ਬਾਨਵੇਂ ਸੱਤ ਇਕਵੰਜਾ।
ਠੀਕ ਜੇ।
ਵੀਰ ਜੀ, ਇਹੋ ਜਿਹੇ ਆਪਣੇ ਕੋਲ ਤਿੰਨ ਮਈਆਂ ਨੇ, ਚੈੱਕ ਕਰ ਲਓ ਮੇਰੇ ਵੀਰ, ਵੱਡੀਆਂ ਮਈਆਂ ਨੇ।
ਠੀਕ ਜੇ।